ਡੀਜੇ ਚਲਾਉਣ ਨੂੰ ਲੈ ਕੇ ਪਟਿਆਲਾ ਦੇ ਸਟ੍ਰੀਟ ਕਲੱਬ ਦੇ ਵਿੱਚ ਗੋਲੀਆਂ ਚਲਣ ਦਾ ਮਾਮਲਾ ਸਾਹਮਣੇ ਆਉਂਦਾ ਜਿੱਥੇ ਕਿ ਚਾਰ ਨੌਜਵਾਨਾਂ ਦੇ ਵੱਲੋਂ ਡੀਜੇ ਬੰਦ ਹੋਣ ਤੇ ਗੋਲੀਆਂ ਚਲਾਈਆਂ ਜਾਂਦੀਆਂ। ਦਰਸਲ ਪਟਿਆਲਾ ਦੇ ਸਟ੍ਰੀਟ ਕਲੱਬ ਦੇ ਬਾਹਰੋਂ ਵਦੋਂ ਮੁੰਡਿਆਂ ਨੂੰ ਰੋਕਿਆ ਜਾਂਦਾ ਨੌਜਵਾਨਾਂ ਨੂੰ ਰੋਕਿਆ ਜਾਂਦਾ ਕਿਉਂਕਿ ਡੀਜੇ ਟਾਈਮ ਖਤਮ ਹੋ ਜਾਂਦਾ ਹੈ ਜਿਸ ਕਾਰਨ ਕਿ ਡੀਜੇ ਨਹੀਂ ਬੱਜੇਗਾ। ਅਤਿ ਚੋਦੋਂ ਉਹਨਾਂ ਨੌਜਵਾਨਾਂ ਨੂੰ ਰੋਕਿਆ ਗਿਆ ਤਾਂ ਉਹਨਾਂ 'ਚੋਂ ਇੱਕ ਮੁੰਡੇ ਦੇ ਵੱਲੋਂ ਇੱਕ ਨੌਜਵਾਨ ਦੇ ਵੱਲੋਂ ਪਿਸਤੌਲ ਕੱਢ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੇ ਗਈਆਂ ਉਸ ਵੱਲੋਂ 4 ਗੋਲੀਆਂ ਚਲਾਈਆਂ ਗਈਆਂ ਜਿਨ੍ਹਾਂ ਵਿੱਚੋਂ ਕਿ ਦੋ ਗੋਲੀਆਂ ਬਾਂਸਰ ਦੇ ਹੱਥਾਂ ਅਤੇ ਬੱਖੀ ਦੇ ਵਿੱਚ ਲੱਗ ਜਾਂਦੀਆਂ ਜਿਸ ਤੋਂ ਬਾਅਦ ਕੀ ਉਹ ਚਾਰੋਂ ਨੌਜਵਾਨ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਬਾਂਸਰ ਨੂੰ ਜ਼ਖਮੀ ਹਾਲਤ ਦੇ ਵਿੱਚ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਦਾਖਲ ਕਰਾਇਆ ਜਾਂਦਾ ਜੋ ਕਿ ਇਸ ਵਿਲੇਜ 'ਚ ਰਿਲਾਜ ਉਦਿਸਪੁਰ ਦੀ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ।ਇਸ ਦਿੱਕੇ ਮਾਮਲਾ ਫਿਲਹਾਲ ਪੁਲਿਸ ਕੋਲ ਪਹੁੰਚ ਗਿਆ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਰੋਪੀ ਵਿਰੁੱਧ ਕੀਤੀ ਜਾ ਰਹੀ ਹੈ। ਪਰ ਹੈਰਾਨ ਗਿੱਟੇ ਦੀ ਗੱਲ ਇਹ ਆਉਂਦੀ ਹੈ ਕਿ ਆਖਿਰ ਡੀਜੇ ਬੰਦ ਹੋਤੇ ਇਹ ਨੌਜਵਾਨ ਇੰਨੇ ਗੁੱਸੇ ਵਿੱਚ ਆ ਜਾਂਦੇ ਨੇ ਕਿ ਇਹਨਾਂ ਵੱਲੋਂ ਇੰਨਾ ਵੱਡਾ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਕਿ ਇਹ ਬਿਨਾਂ ਸੋਚੇ ਸਮਝੇ ਗੋਲੀਆਂ ਚਲਾਉਣ ਲੱਗ ਜਾਂਦੇ ਨੇ ਤੇ ਉਹ ਵੀ ਕਿਉਂ ਸਿਰਫ ਡੀਜੇ ਬੰਦ ਹੋਣ ਦੇ ਕਾਰਨ ਫਿਰਾਲ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਜਿਤੇ ਕਿ ਕੁਲ ਤਾਰੂਪੀਆਂ ਦੀ ਹਾਲ ਕਰ ਰਹੀ ਹੈ ਕਿ ਲੋਬਾ ਜੋ ਸਰ ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ ਭਾਈ ਰਾ ਇੱਕ ਲੜਾਈ ਹੋਇਆ ਦੱਸੋ ਕਿ ਇਹ ਕਿਵੇਂ ਸਰ ਕੱਲ ਰਾਤ ਮੈਨੂੰ ਮੇਰੇ ਬ੍ਰਦਰ ਦਾ ਫੋਨ ਆਇਆ ਤਕਰੀਬਨ ਪੌਣੇ 12 ਵਜੇ ਦਾ ਟਾਈਮ ਸੀਗਾ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਵੀ ਕਿ ਬ੍ਰਦਰ ਜੀ ਤੁਸੀਂ ਜਲਦੀ ਰਜਿੰਦਰ ਹਸਪੀਟਲ ਪਹੁੰਚੋ ਮੇਰੇ ਗੋਲੀ ਲੱਗੀ ਹੈ ਤਾਂ ਮੈਨੂੰ ਉਹ ਗੱਲ ਸੁਣ ਕੇ ਥੋੜੀ ਹੈਰਾਨੀ ਹੋਈ ਕਿ ਵੀ ਮਤਲਬ ਐਵੇਂ ਕਿਵੇਂ ਇਹ ਚੀਜ਼ ਬੋਲ ਰਿਹਾ ਹੈ ਤਾਂ ਮੈਨੂੰ ਚਲੋ ਮੈਨੇ ਜ਼ਿਆਦਾ ਉਹ ਨਹੀਂ ਕੀਤਾ ਹੈਗਾ ਮੈਂ ਰਜਿੰਦਰਾ ਹਸਪੀਟਲ ਵਾਸਤੇ ਨਿਕਲ ਗਿਆ ਆਪਣੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਤਾ ਮੈਨੇ ਕਿ ਵੀ ਜੀ ਐਵੇਂ ਮੈਂ ਕਰਕੇ ਗੱਲ ਹੋਈ ਆ ਉੱਥੇ ਪਹੁੰਚੋ ਤੇ ਦੇਖੀ ਜਾ ਕੇ ਕੀ ਗੱਲਬਾਤ ਹੈ ਉੱਥੇ ਪਹੁੰਚਣ ਤੇ ਸਾਨੂੰ ਪਤਾ ਲੱਗਿਆ ਕਿ ਵੀ ਉੱਥੇ ਜਿਹੜਾ ਮੇਰਾ ਬ੍ਰਦਰ ਸੀਗਾ ਉਹਦੀ ਇੱਕ ਬਾਹ ਦੇ ਵਿੱਚ ਗੋਲੀ ਲੱਗੀ ਹੋਈ ਸੀ ਜੋ ਕਿ ਉਹਦੀ ਗੋਲੀ ਉਹਦੀ ਬਾਹ ਦੇ ਵਿੱਚ ਅੰਦਰੀ ਸੀਗੀ ਉਹ ਤੇ ਦੂਸਰੀ ਗੋਲੀ ਜਿਹੜੀ ਸੀ ਉਹਦੇ ਪੇਟ ਦੇ ਵਿੱਚ ਖਹਿ ਕੇ ਲੰਘ ਗਈ ਤੇ ਅਸੀਂ ਜਦੋਂ ਉੱਥੇ ਪਹੁੰਚੇ ਤਾਂ ਸਾਨੂੰ ਮਤਲਬ ਪਤਾ ਲੱਗਿਆ ਕਿ ਵੀ ਕਲੱਬ ਦੇ ਵਿੱਚ ਕੋਈ ਚਾਰ ਮੁੰਡੇ ਆਏ ਸੀਗੇ ਤੇ ਇਹਨਾਂ ਦਾ ਮਤਲਬ ਇਹ ਕਹਿੰਦੇ ਜੀ ਡੀਜੇ ਦੇ ਪਿੱਛੇ ਕਲੇਸ਼ ਹੋਇਆ ਕਿ ਵੀ ਡੀਜੇ ਚਲਾਓ ਬਟ ਕਲੱਬ ਦਾ ਟਾਈਮ 11 ਵਜੇ ਦਾ ਸੀ ਤੇ 11 ਵਜੇ ਉਹਨਾਂ ਨੇ ਆਪਣਾ ਜਿਹੜਾ ਸੀਗਾ ਡੀਜੇ ਬੰਦ ਕਰਤਾ ਉਸ ਦੇ ਰਿਲੇਟਿਡ ਕਿ ਵੀ ਇਹ ਕਹਿੰਦੇ ਵੀ ਗਾਣਾ ਲਗਾਓ ਅਸਤਾ ਮਤਲਬ ਉਹ ਨਹੀਂ ਕਰਦੇ ਹੈਗੇ ਤੇ ਸਾਨੂੰ ਤੁਸੀਂ ਜਾਣਦੇ ਨਹੀਂਗੇ ਤੁਸੀਂ ਅਸੀਂ ਮੈਂ ਜੇਲ੍ਹ ਚੋਂ ਆਏ ਹੋਇਆ ਜਿਹੜੇ ਮੁੰਡੇ ਨੇ ਫਾਇਰਿੰਗ ਕੀਤੀ ਹੈ ਉਸ ਮੁੰਡੇ ਨੇ ਇਹ ਗੱਲ ਸ਼ਬਦ ਬੋਲੇ ਨੇ ਕਿ ਜੀ ਮੈਂ ਜੇਲ੍ਹ ਚੋਂ ਆਇਆ ਹਾਂ ਬ੍ਰਦਰ ਨੂੰ ਕਿ ਤੂੰ ਮੈਨੂੰ ਜਾਣਦਾ ਨਹੀਂ ਹੈਗਾ ਕਿ ਵੀ ਤੇ ਇਹ ਗੱਲਾਂ ਲੈ ਕੇ ਉਹ ਕਹਿੰਦਾ ਜੀ ਮੈਨੇ ਕੀ ਲੈਣਾ ਕਿ ਤੂੰ ਜੇਲ੍ਹ ਤੋਂ ਆਇਆ ਕਿੱਥੋਂ ਆਇਆ ਕਿ ਮੇਰੀ ਡਿਊਟੀ ਹੈ ਕਿ ਵੀ ਕਲੱਬ ਦਾ ਟਾਈਮ ਹੋ ਗਿਆ ਓਵਰ ਤੇ ਇਹਨਾਂ ਨੇ ਕੋਈ ਜ਼ਿਆਦਾ ਗੱਲ ਨਹੀਂ ਹੋਈ ਸਿੱਧੀ ਇਹਨਾਂ ਨੇ ਪਿਸਟਲ ਕੱਢੀ ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ ਜੀ ਸਰ ਕਲੱਬ ਦਾ ਟਾਈਮ ক্লোਜ਼ਿੰਗ ਦਾ 11 ਵਜੇ ਦਾ ਜੀ 11 ਵਜੇ ਤੋਂ ਬਾਅਦ ਕੋਈ ਐਂਟਰੀ ਨਹੀਂ ਹੁੰਦੀ ਕਲੱਬ ਦੇ ਵਿੱਚ ਤੇ ਉਹ ਤਾਂ ਜੋ ਸੀਗਾ ਉਸ ਰਿਲੇਟਿਡ ਹੀ ਰੂਲ ਦੇ ਹਿਸਾਬ ਨਾਲ ਉਹਨਾਂ ਨੂੰ ਮੁੰਡਿਆਂ ਨੂੰ ਮਨਾ ਕੀਤਾ ਗਿਆ ਸੀਗਾ ਬਟ ਉਹ ਮੁੰਡਿਆਂ ਨੇ ਜਿਹੜਾ ਸੀਗਾ ਸਿੱਧੀਆਂ ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ ਚਾਰ ਉਹਨਾਂ ਨੇ ਫਾਇਰ ਮਾਰੇ ਨੇ ਜੋ ਕਿ ਦੋ ਮੇਰੇ ਬ੍ਰਦਰ ਨੂੰ ਲੱਗੇ ਇੱਕੋ ਦੀ ਬਾਹ ਦੇ ਵਿੱਚ ਹੀ ਹੈ ਹਜੇ ਉਹਦਾ ਇਲਾਜ ਚੱਲ ਰਿਹਾ ਹੈ ਜੇ ਗੋਲੀ ਦੀ ਬਾਹਰ ਨਹੀਂ ਨਿਕਲੀ ਨਹੀਂ ਹੈਗੀ ਦੂਸਰੀ ਗੋਲੀ ਉਹ ਆਪਣਾ ਬੱਖੀ ਦੇ ਕੋਲੋਂ ਖਹਿ ਕੇ ਲੰਗੀ ਹੈ ਜੀ ਤੇ ਦੋ ਗੋਲੀਆਂ ਜਿਹੜੀਆਂ ਨੇ ਜੋ ਮੇਰੇ ਬ੍ਰਦਰ ਨੇ ਮੈਨੂੰ ਦੱਸਿਆ ਕਿ ਇੱਕ ਗੋਲੀ ਤਾਂ ਉਹਦੀ ਚਲਾਂਦੇ ਉੱਥੇ ਗੋਲੀ ਫਟ ਗਈ ਔਰ ਇੱਕ ਗੋਲੀ ਕੰਧ ਦੇ ਵਿੱਚ ਵੱਜੀ ਹੈ ਜਿਹੜੀ ਕਿ ਅਸੀਂ ਗੋਲੀ ਔਰ ਉਹਦਾ ਖੋਲ ਵਗੈਰਾ ਸਾਰਾ ਹੀ ਪੁਲਿਸ ਨੂੰ ਅਸੀਂ ਦਿੱਤਾ ਜੀ। ਫਸ ਲਗੜਾ ਲਸਸ ਸੀਗਾ ਕਿਉਂਕਿ ਸਰ ਇਸ ਬਾਰੇ ਜਾਣਕਾਰੀ ਨਹੀਂ ਹੈਗੀ ਜੀ ਬਟ ਪਿਸਟਲ ਸੀਗਾ ਸਿਲਵਰ ਰੰਗ ਸੀਗਾ ਜੀ। ਤੇ ਉਹ ਆਪਣਾ ਇਹ ਹੁਣ ਪੁਲਿਸ ਦੱਸੇਗੀ ਜੀ ਕਿ ਵੀ ਉਹ ਜਾਇਜ਼ ਸੀਗਾ ਜਾਂ ਨਜਾਇਜ਼ ਸੀਗਾ ਬਟ ਮੁੰਡਿਆਂ ਦੀ ਉਮਰਾਂ ਜਿਹੜੀਆਂ ਸੀਗੀਆਂ ਉਹ ਤਕਰੀਬਨ 26 27 ਸਾਲ ਦੀਆਂ ਸੀਗੀਆਂ ਜੀ ਇਹ ਡੜੇ ਜਵਾਕਾਂ ਨੂੰ ਕੋਣ ਅਸਲਾ ਦਿੰਦਾ ਜੀ ਅਸਲਾ ਲਾਉ ਸੀ ਕਿ ਉਹ ਤੇ ਮੇਰੇ ਹੋਟਲ ਜੀ ਤੇ ਸਰ ਸਾਡੇ ਅਸਲਾ ਉੱਥੇ ਜਿਹੜਾ ਹੈਗਾ ਬ੍ਰਦਰ ਦੇ ਇੱਥੇ ਜਿੱਥੇ ਇਹ ਜੌਬ ਕਰਦਾ ਐਂਟਰੀਆਂ ਵਗੈਰਾ ਪੰਦਦਾ ਕਸਟਮਰਾਂ ਦੀਆਂ ਉੱਥੇ ਅਸਲਾ ਅਲਾਉਡ ਨਹੀਂ ਹੈਗਾ ਜੀ ਪ੍ਰੋਪਰ ਚੈਕਿੰਗ ਹੁੰਦੀ ਹੈ ਬਟ ਇਹ ਮੁੰਡੇ ਕਿਵੇਂ ਲੁਕੋ ਕੇ ਅਸਲਾ ਲੈ ਕੇ ਅੰਦਰ ਬੜੇ ਯਕੀਨਾਂ ਦੀ ਸਾਜ਼ਿਸ਼ ਸੀਗੀ ਕਿਸ ਰਿਲੇਟਿਡ ਇਹ ਅੰਦਰ ਅਸਲ ਲਾ ਕੇ ਗੈਨੇਜੀ ਉਹ ਹੁਣ ਪੁਲਿਸ ਹੀ ਦੱਸ ਸਕਦੀ ਹੈ ਸਾਨੂੰ ਸਰ ਅਸੀਂ ਚਾਹੁੰਦੇ ਆ ਜੀ ਦੇਖੋ ਸਾਡੇ ਬ੍ਰਦਰ ਦੇ ਇਹਨਾਂ ਨੇ ਸਿੱਧੀ ਛਾਤੀ ਦੇ ਵਿੱਚ ਗੋਲੀ ਮਾਰੀ ਜਿਹੜਾ ਕਿ ਉਹਨੇ ਆਪਣੀ ਬਾਹ ਕਰ ਲਈ ਤੇ ਉਹ ਬਾਹ ਦੇ ਵਿੱਚ ਉਹਦੇ ਗੋਲੀ ਬੜ ਗਈ ਅਗਰ ਉਹ ਬਾਹ ਕੇ ਨਾ ਕਰਦਾ ਤਾਂ ਸ਼ਾਇਦ ਉਹਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਕਿ ਵੀ ਗੋਲੀ ਉਹਦੇ ਛਾਤੀ ਦੇ ਵਿੱਚ ਜਾਂ ਦਿਲ ਦੇ ਵਿੱਚ ਜਾ ਕੇ ਦਿਲ ਪਾੜ ਦਿੰਦੀ ਤਾਂ ਅਸੀਂ ਚਾਹੁੰਦੇ ਆ ਕਿ ਦੇਖੋ ਜੀ ਜੋ ਕਾਨੂੰਨ ਦੇ ਵਿੱਚ ਇਸ ਦੇ ਰਿਲੇਟਿਡ ਸਜ਼ਾ ਹੈਗੀ ਹੈ ਕਿ ਸਾਡਾ ਭਰਾ ਮਰਦਾ ਮਰਦਾ ਬਚਿਆ ਸਾਨੂੰ ਇਨਸਾਫ ਚਾਹੀਦਾ ਔਰ ਜੋ ਹੈ ਪੂਰੀ ਸ਼ਕਤੀ ਦੇ ਨਾਲ ਪੁਲਿਸ ਕਾਰਵਾਈ ਕਰੇ ਔਰ ਇਹ ਜਿਹੜੇ ਆਪਣਾ ਸ਼ਰਾਰਤੀ ਬੰਦੇ ਨੇ ਜਿਹੜੇ ਕਿ ਸਮਾਜ 'ਚ ਗੰਦ ਪਾਉਂਦੇ ਨੇ ਜੋ ਕਿ ਇਹ ਫਿਲਮਾਂ ਦੇਖ ਕੇ ਜਾਂ ਗਾਣੇ ਦੇਖ ਕੇ ਫੀਲਿੰਗਾਂ ਲੈ ਕੇ ਸਿੱਧੀਆਂ ਗੋਲੀਆਂ ਕਲਬਾਂ 'ਚ ਚਲਾ ਰਹੇ ਨੇ ਤੇ ਉਹਨਾਂ ਦੇ ਉੱਤੇ ਨੱਥ ਪਾਈ ਜਾਵੇ ਤੇ ਤਾਂ ਕਿ ਜਿਹੜਾ ਹੈਗਾ ਸਮਾਜ ਦੇ ਵਿੱਚ ਸਾਡੇ ਨਾਲ ਹੀ ਨਹੀਂ ਇਹ ਬੰਦੇ ਕੱਲ ਨੂੰ ਕਿਸੇ ਹੋਰ ਨਾ ਵੀ ਵਾਰਦਾਤ ਕਰ ਸਕਦੇ ਨੇ ਸ਼ਾਇਦ ਉਹ ਬੰਦਾ ਅੱਜ ਸਾਡਾ ਅਪਰਾਧ ਬਚ ਗਿਆ ਉਹ ਬੰਦਾ ਨਾ ਬਚੇ